ਵਿੱਚ ਡੁੱਬੇ ਹੋਏ ਆ। ਦੂਜੇ ਪਾਸੇ ਜਿਹੜੇ ਲੜਨ ਵਾਲੇ ਆ, ਜਿਨ੍ਹਾਂ ਦੀਆਂ ਜ਼ਮੀਨਾਂ ਵੰਡੀਆਂ ਗਈਆਂ, ਉਹ ਗੱਡਿਆਂ ਤੇ, ਰੇਲਾਂ ਤੇ, ਟਰੱਕਾਂ ਤੇ ਧੱਕੇ ਖਾ ਰਹੇ ਆ ਆਪਣੀ ਜਾਨ ਬਚਾਉਣ ਵਾਸਤੇ। ਉਹ ਆਪਣਾ ਸਾਰਾ ਕੁਝ ਛੱਡ ਕੇ ਆਪਣੀ ਜਾਨ ਬਚਾਉਣ ਵਾਸਤੇ ਰਿਫਿਊਜੀ ਕੈਂਪਾਂ ਵਿੱਚ ਬੈਠੇ ਹੋਏ ਆ, ਜਿਨ੍ਹਾਂ ਨੂੰ ਦੂਜੇ ਦਿਨ ਜਾ ਕੇ ਕੋਈ ਰੋਟੀ ਦਾ ਟੁੱਕ ਮਿਲਦਾ ਹੈ। ਵੰਡ ਦਾ ਸੰਤਾਪ ਜਿਨ੍ਹਾਂ ਨੇ ਭੋਗਿਆ, ਜਿਹੜੇ ਬਜ਼ੁਰਗ ਇਸ ਸੰਤਾਪ ਵਿੱਚੋਂ ਗੁਜ਼ਰੇ, ਉਹ ਕਹਿੰਦੇ ਵੀ ਇਹ ਆਜ਼ਾਦੀ ਨਹੀਂ ਆ, ਇਹ ਤਾਂ ਇੱਕ ਖਿੱਤੇ ਦੀ ਵੰਡ ਹੋਈ ਆ ਉਸ ਨੀਤ ਦੇ ਤਹਿਤ ਕਿ ਇਹਨਾਂ ਨੂੰ ਖੁਆਰ ਕੀਤਾ ਜਾਏ। ਫਿਰ ਦੇਸ਼ ਆਜ਼ਾਦ ਹੋਇਆ, ਉਹਦੇ ਤੋਂ ਬਾਅਦ ਸਿੱਖ।